Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਔਰ ਇੱਕ ਖਬਰ ਜਿਹੜੀ ਹੈ ਉਹ ਸਭ ਤੋਂ ਵੱਧ ਚੜ੍ਹ ਕੇ ਮੋਹਰੇ ਆ ਰਹੀ ਹੈ ਕਿ ਕੋਸ਼ਿਸ਼ਾਂ ਇਹ ਚੱਲ ਰਹੀਆਂ ਨੇ ਕਿ ਕਿਸਾਨਾਂ ਦਾ ਨਾਂ ਲੈ ਕੇ ਚੋਣਾਂ ਪੰਜਾਬ ਦੇ ਵਿੱਚ ਪੋਸਟਪੋਨ ਕਰ ਦਿੱਤੀਆਂ ਜਾਣ। ਹੁਣ ਅੱਜ ਜਿਹੜੇ ਨੇ ਕਿਸਾਨਾਂ ਦੇ ਸੀਨੀਅਰ ਲੀਡਰ ਬਲਬੀਰ ਸਿੰਘ ਰਾਜੇਵਾਲ ਅੱਜ ਮੁਲਾਕਾਤ ਕਰਕੇ ਆਏ ਨੇ ਚੋਣ ਕਮਿਸ਼ਨਰ ਦੇ ਨਾਲ ਵੀ ਔਰ ਡੀਜੀਪੀ ਪੰਜਾਬ ਦੇ ਨਾਲ ਵੀ ਕਿ ਇਹ ਜਿਹੜੀਆਂ ਚੀਜ਼ਾਂ ਨੇ, ਅਸੀਂ ਕਿਸਾਨਾਂ ਦਾ ਪੱਖ ਸਾਫ਼ ਰੱਖਣਾ ਚਾਹੁੰਦੇ ਹਾਂ ਤੁਹਾਡੇ ਮੂਹਰੇ। ਰਾਜੇਵਾਲ ਸਾਹਿਬ, ਚੋਣਾਂ ਅਗਰ ਅੱਗੇ ਹੋ ਜਾਣ, ਇਲਜ਼ਾਮ ਤੁਹਾਡੇ ਉੱਤੇ ਲੱਗ ਜਾਣ ਕਿ ਕਿਸਾਨਾਂ ਦੇ ਕਾਰਨ ਹੋਈਆਂ ਨੇ, ਕਿਸਾਨਾਂ ਦੇ ਵੱਲੋਂ ਇਹ ਸਹਿਣਯੋਗ ਹੋਏਗੀ ਗੱਲ?
ਨਹੀਂ, ਅਸੀਂ ਤਾਂ ਬੜਾ ਸਪਸ਼ਟ ਸਥਿਤੀ ਅੱਜ ਕਰਕੇ ਆਏ ਹਾਂ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ। ਅਸੀਂ ਉਹਨਾਂ ਨੂੰ ਕਿਹਾ ਵੀ ਦੇਖੋ, ਅਸੀਂ ਜੋ ਕੁਝ ਤੁਹਾਨੂੰ ਇੱਥੇ ਤਸਵੀਰ ਬਣਾ ਕੇ ਪੇਸ਼ ਕਰਕੇ ਗਏ ਨੇ ਭਾਜਪਾ ਵਾਲੇ, ਉਹ ਸਰਾਸਰ ਗਲਤ ਹੈ। ਸਾਡਾ ਵੋਟ ਪਾਉਣ ਦਾ ਅਧਿਕਾਰ ਹੈ ਔਰ ਵੋਟ ਪਾਉਣ ਲਈ ਹਰ ਬੰਦੇ ਨੇ ਆਪਣਾ ਮਨ ਬਣਾਉਣਾ ਹੈ ਤੇ ਉਹ ਸਵਾਲ ਕਰਨ ਦਾ ਉਹਦਾ ਅਧਿਕਾਰ ਹੈ। ਤੇ ਹੁਣ ਤੱਕ ਇਹ ਹੋਇਆ ਵੀ ਜਦੋਂ ਤੇ ਵੋਟਾਂ ਪੈਣ ਲੱਗੀਆਂ, ਅੱਜ ਤੱਕ ਆਮ ਲੋਕ ਜਿਹੜੇ ਨੇ ਵੋਟਾਂ ਵੇਲੇ ਸਗੋਂ ਤਾਂ ਹੱਥ ਜੋੜੀ ਖੜ੍ਹੇ ਹੁੰਦੇ ਨੇ ਤੇ ਕੋਈ ਰਿਸ਼ਤੇਦਾਰ ਦਾ ਦਬਾਅ, ਕੋਈ ਪਾਰਟੀ ਦਾ, ਕੋਈ ਗਰੁੱਪ ਦਾ ਦਬਾਅ, ਕੋਈ ਇਲਾਕੇ ਦੇ ਚੌਧਰੀ ਦਾ ਦਬਾਅ, ਉਹਦੇ 'ਚ ਵੋਟਾਂ ਪਾ ਦਿੰਦੇ ਸੀ। ਇਹ ਪਹਿਲੀ ਵਾਰੀ ਹੋਇਆ ਜਿਹੜਾ ਕਿਸਾਨ ਮੋਰਚੇ ਤੋਂ ਬਾਅਦ ਲੋਕਾਂ ਨੂੰ ਜ਼ੁਬਾਨ ਮਿਲੀ। ਅੱਜ ਸਾਰੇ ਦੇਸ਼ ਵਿੱਚ ਲੋਕੀ ਸਵਾਲ ਕਰਨ ਲੱਗੇ ਨੇ। ਅਸੀਂ ਪਿਛਲੇ ਦਿਨੀ ਭਾਜਪਾ ਦਾ ਫੈਸਲਾ ਲਿਆ ਵੀ ਭਾਜਪਾ ਨਹੀਂ ਜਿੱਤਣ ਦੇਣੀ, ਕਿਉਂਕਿ ਇਹਨੇ ਕਿਸਾਨਾਂ ਨੂੰ ਬਹੁਤ ਸਤਾਇਆ। 13 ਮਹੀਨੇ ਅਸੀਂ ਉੱਥੇ ਬਾਰਡਰ 'ਤੇ ਬੈਠੇ ਤੇ ਸਾਡੇ ਅੱਗੇ ਕਿੱਲ ਗੱਡੇ ਗਏ, ਤੇ ਹੁਣ ਜਿਹੜੇ ਕਿਸਾਨ ਬੈਠੇ ਨੇ ਇਹਨਾਂ ਨੂੰ ਬੈਰੀਕੇਡ ਲਾਏ ਗਏ। ਇੱਕ ਕਿਸਾਨ ਹੁਣ ਵੀ ਸ਼ਹੀਦ ਹੋਇਆ ਗੋਲੀ ਨਾਲ। ਤੇ ਅਸੀਂ 11 ਸਵਾਲ ਰਿਲੀਜ਼ ਕੀਤੇ ਵੀ ਆਹ ਸਵਾਲ ਭਾਜਪਾ ਵਾਲਿਆਂ 'ਤੇ ਕਰੋ, ਕਿਸੇ ਨੂੰ ਵੋਟ ਪਾ ਦਿਓ ਪਰ ਭਾਜਪਾ ਨੂੰ ਵੋਟ ਨਾ ਪਾਓ। ਇਹ ਸਾਡਾ ਫੈਸਲਾ ਸੀ। ਫਿਰ ਅਸੀਂ ਇਹ ਵੀ ਫੈਸਲਾ ਕੀਤਾ ਵੀ ਜਿਹੜੀ ਰੂਲਿੰਗ ਪਾਰਟੀ ਪੰਜਾਬ ਦੀ ਹੈ, ਇਹਦੇ 'ਤੇ ਵੀ ਸਵਾਲ ਕਰਨੇ ਚਾਹੀਦੇ ਆ। ਉਹ ਅਸੀਂ ਅੱਜ ਬੈਠਾਂਗੇ, ਸਵਾਲ ਤਿਆਰ ਕਰ ਰਹੇ ਹਾਂ। ਫਿਰ ਇਹ ਜਦੋਂ ਉਹ ਇੱਥੇ ਆ ਕੇ ਭਾਜਪਾ ਵਾਲੇ ਇੱਦਾਂ ਦੀ ਤਸਵੀਰ ਪੇਸ਼ ਕਰਕੇ ਗਏ, ਅਸੀਂ ਅੱਜ ਆ ਕੇ ਇਲੈਕਸ਼ਨ ਕਮਿਸ਼ਨਰ ਨੂੰ ਮਿਲ ਕੇ ਗੱਲ ਕੀਤੀ ਵੀ ਸਾਡਾ ਜਿਹੜਾ ਕੋਈ ਮਨਸ਼ਾ ਨਹੀਂ ਇੱਥੇ ਕੋਈ ਖਰੂਦ ਪਾਉਣ ਦਾ, ਕੋਈ ਇਸ ਨੂੰ ਸਥਿਤੀ ਨੂੰ ਖਰਾਬ ਕਰਨ ਦਾ। ਅਸੀਂ ਗਰੰਟੀ ਦਿੰਦੇ ਹਾਂ ਵੀ ਕਿਸਾਨ ਜਿਹੜੇ ਨੇ ਉਹ ਪੀਸਫੁਲ ਰਹਿਣਗੇ। ਔਰ ਨਾਲ ਇਹ ਵੀ ਅਸੀਂ ਮੰਗ ਕੀਤੀ ਵੀ ਜਿਹੜੇ ਇਹ ਵੋਟਾਂ ਮੰਗਣ ਆਉਂਦੇ ਆ, ਇਹ ਵਰਕਰਾਂ ਦੇ ਨਾਂ 'ਤੇ ਜਿਹੜੇ ਖਰੂਦੀ ਇਕੱਠੇ ਕਰਕੇ ਲਿਆਉਂਦੇ ਆ, ਉਹਨਾਂ ਦੇ ਕ੍ਰੀਡੈਂਸ਼ੀਅਲਸ ਵੀ ਵੈਰੀਫਾਈ ਕਰੋ। ਹੁੰਦਾ ਇਹ ਹੈ ਵੀ ਕਿਸਾਨ ਸਵਾਲ ਕਰਨਾ ਚਾਹੁੰਦੇ, ਉਹਨਾਂ ਦਾ ਅਧਿਕਾਰ ਹੈ। ਇਹਨਾਂ ਦਾ ਸੁਭਾਅ ਨਹੀਂ ਇਹ, ਅੱਜ ਤੱਕ ਇਹਨੂੰ ਕਿਸੇ ਨੇ ਕਦੇ ਸਵਾਲ ਇਹਨਾਂ ਨੂੰ ਕੀਤੇ ਨਹੀਂ। ਇਹਨਾਂ ਦਾ ਸੁਭਾਅ ਨਹੀਂ, ਇਹ ਆਉਂਦੇ ਨੇ ਸਿੱਧੇ ਹੀ ਗਾਂਹ ਲੰਘਣਾ ਚਾਹੁੰਦੇ ਨੇ, ਫਿਰ ਉਹਨਾਂ ਨੂੰ ਰੋਕਣਾ ਪੈਂਦਾ। ਜਦ ਰੋਕ ਕੇ ਉਹ ਸਵਾਲ ਪੁੱਛਣ ਲੱਗਦੇ ਨੇ, ਉਦੋਂ ਨੂੰ ਇਹਨਾਂ ਦੇ ਜਿਹੜੇ ਖਰੂਦੀ ਹੈ, ਸੋ ਕਾਲਡ ਵਰਕਰ, ਉਹ ਆ ਕੇ ਧੱਕਾ ਮੁੱਕੀ ਹੋਣਾ ਸ਼ੁਰੂ ਕਰ ਦਿੰਦੇ ਨੇ ਤੇ police ਵੀ ਉਹਨਾਂ ਦਾ ਸਾਥ ਦਿੰਦੀ ਹੈ। ਅਸੀਂ ਕਿਹਾ ਵੀ ਇਹ ਗਲਤ ਆ, ਅਨਡੈਮੋਕ੍ਰੈਟਿਕ ਹੈ। ਜਦੋਂ ਅਸੀਂ ਪੀਸਫੁਲੀ ਸਵਾਲ ਕਰਦੇ ਹਾਂ, ਸਾਨੂੰ ਸਵਾਲ ਕਰਨ ਦਿਓ, ਉਹਨੂੰ ਜਵਾਬ ਦੇਣ ਦਿਓ। ਜੇ ਉਹ ਜਵਾਬ ਨਾ ਦੇਵੇ ਤਾਂ ਉਹ ਆਪਣੇ ਆਪ ਐਕਸਪੋਜ਼ ਹੋਏਗਾ ਤੇ ਅਸੀਂ ਤਾਂ ਫਿਰ ਸਾਡੀ ਕੰਪੇਨ ਪਿੰਡਾਂ ਤੱਕ ਜਾਏਗੀ। ਅਸੀਂ ਇਸ ਵਾਰੀ ਬੀਜੇਪੀ ਨੂੰ ਵੋਟ ਨਹੀਂ ਕਰਨਾ।
ਲੇਕਿਨ ਇੱਥੇ ਨਾ ਰਾਜੇਵਾਲ ਸਾਹਿਬ, ਜਿਵੇਂ ਤੁਸੀਂ ਭਾਜਪਾ ਦੇ ਉੱਤੇ ਸਵਾਲ ਚੱਕੇ ਨੇ ਕਿ ਜਿਹੜੀ ਸਟੇਟਮੈਂਟਸ ਭਾਜਪਾ ਦੇ ਲੀਡਰਸ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਲੇਕਿਨ ਇੱਕ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਦੇ ਜਾਂ ਪੰਜਾਬ ਦੇ ਏਜੀ ਦੇ ਵੱਲੋਂ ਵੀ ਇਹ ਗੱਲ ਕਹੀ ਗਈ, ਸਿਕਿਉਰਿਟੀ ਰੋਡ ਨੂੰ ਲੈ ਕੇ ਗੱਲ ਉੱਥੇ ਜਾ ਕੇ ਵੀ ਕਹੀ ਗਈ ਕਿ ਉੱਥੇ ਅੱਤਵਾਦ ਦਾ ਖਤਰਾ ਹੈ, ਉੱਥੇ ਗੋਲੀ ਵੱਜਣ ਦਾ ਖਤਰਾ ਹੈ। ਤੁਹਾਨੂੰ ਲੱਗਦਾ ਕਿ ਇਹ ਵੀ ਇੱਕ ਜਿਹੜਾ ਫੈਕਟਰ ਯੂਜ਼ ਕੀਤਾ ਜਾ ਸਕਦਾ ਹੈ ਕੇਂਦਰ ਸਰਕਾਰ ਦੇ ਵੱਲੋਂ ਪੋਸਟਪੋਨ ਕਰਨ ਦੇ ਲਈ ਚੋਣਾਂ ਨੂੰ?
ਦੇਖੋ, ਅਸੀਂ ਕਿਹਾ ਇਲੈਕਸ਼ਨ ਕਮਿਸ਼ਨਰ ਨੂੰ ਵੀ ਸਾਡਾ ਟਰੈਕ ਰਿਕਾਰਡ ਹੈ, ਮੈਂ ਆਮ ਵਨ ਆਫ the founders, ਮੈਂ ਕਿਸਾਨ ਮੂਵਮੈਂਟ ਦਾ, ਮੈਂ ਆਪਣੀ ਜ਼ਿੰਦਗੀ ਦੇ 53 ਸਾਲ ਲਾਏ ਨੇ। ਇੱਕ ਵੀ ਇੰਸੀਡੈਂਟ ਕਿਤੇ ਵਾਇਲੈਂਟ ਹੋ ਕੇ ਕੁਝ ਕੋਈ ਅੰਦੋਲਨ ਚਲਾਇਆ ਹੋਵੇ, ਸਾਬਤ ਕਰ ਦਿਓ। ਅਸੀਂ ਹਮੇਸ਼ਾ ਪੀਸਫੁਲ ਰਹਿ ਕੇ ਲੜਨ ਜਾਣਦੇ ਔਰ ਹਰ ਮੋਰਚਾ ਅਸੀਂ ਪੀਸਫੁਲੀ ਜਿੱਤਿਆ। ਅਸੀਂ ਅੱਜ ਵੀ ਵਾਅਦਾ ਕਰਦੇ ਹਾਂ, ਅਸੀਂ ਵਾਅਦਾ ਨਹੀਂ ਕਰਦੇ, ਆਪਣੀ ਜ਼ਿੰਮੇਵਾਰੀ ਸਮਝਦੇ ਹਾਂ ਵੀ ਅਸੀਂ ਪੀਸਫੁਲ ਰਹਾਂਗੇ, ਅਸੀਂ ਮਾਹੌਲ ਖਰਾਬ ਨਹੀਂ ਹੋਣ ਦਿਆਂਗੇ। ਅਸੀਂ ਆਪਣੇ ਵਰਕਰਸ ਨੂੰ ਕਿਹਾ ਵੀ ਜਿਹੜਾ ਕੋਈ ਵਾਇਲੈਂਟ ਹੋਏਗਾ, ਉਹਦੇ ਖਿਲਾਫ ਕਾਰਵਾਈ ਹੋਏਗੀ, ਪੀਸਫੁਲੀ ਇਹਨਾਂ ਨੂੰ ਸਵਾਲ ਕਰੋ। ਨਾਲ ਇਹ ਵੀ ਹੈ ਭਈ ਜਿਹੜੀ ਰੂਲਿੰਗ ਪਾਰਟੀ ਹੈ, ਉਹਨੂੰ ਵੀ ਸਵਾਲ ਕਰਨੇ, ਪੰਜਾਬ ਦੀ ਜਿਹੜੀ ਰੂਲਿੰਗ ਪਾਰਟੀ ਹੈ। ਔਰ ਸਾਨੂੰ ਅਫਸੋਸ ਹੈ, ਅੱਜ ਗਿਲਾ ਕੀਤਾ ਡੀਜੀਪੀ ਅੱਗੇ ਵੀ ਤੇ ਇਲੈਕਸ਼ਨ ਕਮਿਸ਼ਨਰ ਅੱਗੇ ਵੀ, ਵੀ ਜਦੋਂ ਚੀਫ ਮਿਨਿਸਟਰ ਕਿਤੇ ਜਾਂਦਾ ਤਾਂ police ਵਾਲੇ ਪਹਿਲਾਂ ਹੀ ਬੰਦੇ ਨੂੰ ਚੱਕ ਕੇ ਲੈ ਜਾਂਦੇ ਨੇ। ਇੱਕ ਬੰਦਾ ਅਨੰਦਪੁਰ ਸਾਹਿਬ, ਉਹਨੇ ਸਵਾਲ ਕਰਤਾ, ਉਹਦਾ ਕਸੂਰ ਇਹੀ ਸੀ ਵੀ ਚੀਫ ਮਿਨਿਸਟਰ ਤੇ ਸਵਾਲ ਕੀਤਾ, police ਵਾਲੇ ਚੱਕ ਕੇ ਲੈ ਗਏ, ਉਹਨੂੰ ਲਿਜਾ ਕੇ ਗਲੀਆਂ 'ਚ ਲਿਜਾ ਕੇ ਕੁੱਟਿਆ। ਫਿਰ ਇਹੀ ਨਹੀਂ, ਚੀਫ ਮਿਨਿਸਟਰ ਫਾਜ਼ਿਲਕਾ ਗਿਆ, ਉੱਥੇ ਕਿਸਾਨਾਂ ਨੂੰ ਫੜ ਕੇ ਥਾਣੇ 'ਚ ਬੰਦ ਕਰਤਾ ਤੇ ਜਦੋਂ ਚੀਫ ਮਿਨਿਸਟਰ ਚਲਾ ਗਿਆ, ਉਹ ਤੇ ਬਾਅਦ ਉਹ ਛੱਡ ਦਿੱਤੇ। ਇਹ ਕੀ ਹੋਇਆ? ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਅਸੀਂ ਸਵਾਲ ਕਰ ਸਕਦੇ ਹਾਂ, ਅਸੀਂ ਵੋਟ ਦੇਣੀ ਹੈ, ਆਪਣਾ ਮਨ ਬਣਾਉਣਾ ਪਹਿਲਾਂ। ਤੇ ਇਹਦਾ ਮਤਲਬ ਇਹ ਤਾਂ ਨਹੀਂ ਹੈ ਵੀ ਉਹ ਸਾਡੇ ਲੋਕਾਂ ਨੂੰ ਪਹਿਲਾਂ ਇੱਕ ਪਾਸੇ ਕਿਤੇ ਥਾਣੇ 'ਚ ਬਿਠਾ ਰੱਖਣ, ਉਹ ਤੋਂ ਬਾਅਦ ਛੱਡ ਦੇਣ। ਇਹ ਠੀਕ ਨਹੀਂ ਔਰ ਸਾਡੀ ਇਹ ਕੰਪੇਨ ਇਸੇ ਤਰ੍ਹਾਂ ਜਾਰੀ ਰਹੇਗੀ। ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਇਹ ਅਧਿਕਾਰ ਸਵਾਲ ਕਰਨ ਦਾ ਨਾ ਖੋਹੋ, ਇੱਕ। ਦੂਸਰਾ ਅਸੀਂ ਇਹ ਵੀ ਕਿਹਾ ਵੀ ਇਹਨਾਂ ਦਾ ਸੁਭਾਅ ਕਿਉਂਕਿ ਬਣਿਆ ਨਹੀਂ ਹੋਇਆ, ਇਹ ਤਾਂ ਭੁਚੱਕੇ ਜੇ ਰਹਿ ਗਏ ਵੀ ਸਾਨੂੰ ਲੋਕ ਸਵਾਲ ਕਰਦੇ ਨੇ, ਇਹਨਾਂ ਨੂੰ ਅੱਜ ਤੱਕ ਕਿਸੇ ਨੇ ਸਵਾਲ ਕੀਤਾ ਹੀ ਨਹੀਂ, ਜਵਾਬ ਦੇਣ ਦਾ ਮਨ ਹੀ ਨਹੀਂ ਇਹਨਾਂ ਦਾ। ਹੁਣ ਇਹ ਟਾਲ ਮਟੋਲੇ ਕਰਕੇ ਵਕਤ ਲੰਘਾਉਂਦੇ ਨੇ। ਕਿਸੇ ਗੱਲ ਦਾ, ਕਿਸੇ ਵੀ ਜਿਹੜੇ ਅਸੀਂ ਸਵਾਲ ਕਰਦੇ, ਇੱਕ ਵੀ ਸਵਾਲ ਦਾ ਇਹਨਾਂ ਕੋਲ ਜਵਾਬ ਹੈ ਨਹੀਂ।
ਅੱਛਾ, ਇੱਕ ਆਖਰੀ ਸਵਾਲ ਤੁਹਾਡੇ ਤੋਂ ਕਰੂੰਗੀ, ਕਿਉਂਕਿ ਇੱਕ ਪਾਸੇ ਭਾਜਪਾ ਦਾ ਵਿਰੋਧ, ਮਤਲਬ ਭਾਜਪਾ ਤੋਂ ਸਵਾਲ ਪੁੱਛੇ ਜਾ ਰਹੇ ਨੇ, ਦੂਜੇ ਪਾਸੇ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਵੀ ਸਵਾਲ ਚੱਕੇ ਜਾਣਗੇ, ਲੇਕਿਨ ਕਾਂਗਰਸ, ਅਕਾਲੀ ਦਲ ਇਹ ਦੋਵੇਂ ਰਹਿ ਗਈਆਂ। ਇਹ ਵੀ ਕਿਹਾ ਜਾ ਸਕਦਾ ਕਿ ਉਹ ਦੋਨੋਂ ਮਿਲ ਕੇ ਤੁਹਾਡੇ ਤੋਂ ਇਹ ਕੰਮ ਕਰਵਾ ਰਹੀਆਂ ਹੋਣਗੇ, ਕਿਉਂਕਿ ਤੁਹਾਡੇ ਉੱਤੇ ਇਹ ਇਲਜ਼ਾਮ ਕੋਈ ਨਵੇਂ ਨਹੀਂ ਲੱਗੂਗੇ, ਲੇਕਿਨ ਇਹਦੇ ਵਿੱਚ ਉਹਨਾਂ ਤੋਂ ਵੀ ਸਵਾਲ ਕੀਤੇ ਜਾਣਗੇ?
ਨਹੀਂ, ਇਸ ਤਰ੍ਹਾਂ ਨਹੀਂ, ਅਸੀਂ ਕਿਸੇ ਨੂੰ ਵੋਟ ਪਾਉਣ ਵਾਸਤੇ ਨਹੀਂ ਕਹਿ ਰਹੇ। ਅਸੀਂ ਤਾਂ ਲੋਕਾਂ ਨੂੰ ਇਹ ਕਿਹਾ ਵੀ ਭਾਜਪਾ ਤਾਂ ਕਿਸੇ ਕੀਮਤ ਤੇ ਆਉਣੀ ਨਹੀਂ ਚਾਹੀਦੀ।
ਬਾਕੀ ਜਿਹੜੀਆਂ ਪਾਰਟੀਆਂ ਦੇ ਵਿੱਚੋਂ ਤੁਹਾਨੂੰ ਦੋ ਅਖੀਰ ਚ ਉੱਭਰ ਕੇ ਆ ਜਾਣੇ ਨੇ, ਕਿਹਨਾਂ ਦੇ ਵਿੱਚ ਕੰਪੀਟੀਸ਼ਨ ਹੈ, ਔਰ ਜਿਹੜਾ ਵਿਨਿੰਗ ਕੈਂਡੀਡੇਟ ਉਹਨੂੰ ਵੋਟ ਪਾ ਦਿਓ, ਭਾਜਪਾ ਨੂੰ ਨਹੀਂ ਪਾਉਣੀ। ਇਹ ਸਾਡਾ ਤਾਂ ਇਹ ਫੈਸਲਾ ਹੈ। ਕਾਂਗਰਸ ਨੂੰ ਪਾ ਦਿਓ, ਅਕਾਲੀ ਦਲ ਨੂੰ ਪਾ ਦਿਓ, ਜਿਹਨੂੰ ਜੀ ਕਰਦਾ ਤੁਸੀਂ ਵੋਟ ਪਾ ਦਿਓ, ਪਰ ਭਾਜਪਾ ਨੂੰ ਵੋਟ ਨਹੀਂ ਪਾਉਣੀ। ਸਾਡੀ ਲੜਾਈ ਸਿਰਫ ਇੰਨੀ ਹੈ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਬਲਬੀਰ ਸਿੰਘ ਰਾਜੇਵਾਲ ਜਿਹੜੇ ਨੇ ਕਿਸਾਨਾਂ ਦੇ ਸੀਨੀਅਰ ਲੀਡਰ, ਉਹਨਾਂ ਦੇ ਨਾਲ ਗੱਲ ਕਰ ਰਹੇ ਸੀ। ਅੱਜ ਚੋਣ ਕਮਿਸ਼ਨਰ ਨੂੰ ਔਰ ਨਾਲ ਹੀ ਡੀਜੀਪੀ ਨੂੰ ਮਿਲ ਕੇ ਆਏ ਨੇ, ਆਪਣਾ ਪੱਖ ਉਹਨਾਂ ਦੇ ਮੂਹਰੇ ਰੱਖ ਕੇ ਆਏ ਨੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.